ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਫਾਸਟਵੇ ਵੱਲੋਂ ਟੁੱਟੇ ਹੋਏ ਜੋੜਾਂ ਨੂੰ ਦੁਬਾਰਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਾਸਟਵੇ ਕੰਪਨੀ ਦੇ ਮੁਲਾਜ਼ਮ ਜਿਹੜੇ ਨੇ ਉਹ ਜੋੜ ਲਗਾ ਰਹੇ ਨੇ, ਬਾਰ-ਬਾਰ ਜੋੜ ਲਗਾ ਰਹੇ ਨੇ, ਬਾਰ-ਬਾਰ ਜੋੜ ਟੁੱਟ ਰਹੇ ਨੇ, ਨੁਕਸਾਨ ਹੋ ਰਿਹਾ ਕੰਪਨੀ ਦਾ। ਲੋਕਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ ਕਿਉਂਕਿ ਲੋਕਾਂ ਨੂੰ ਘਰਾਂ ਅੰਦਰ ਫਾਸਟਵੇ ਕੇਬਲ ਦੇਖਣ ਨੂੰ ਨਹੀਂ ਮਿਲ ਰਹੀ। ਧਾਰਮਿਕ ਪ੍ਰੋਗਰਾਮ, ਧਾਰਮਿਕ ਸਮਾਗਮ, ਲਾਈਵ ਗੁਰਬਾਣੀ ਪ੍ਰਸਾਰਣ ਤੋਂ ਲੈ ਕੇ ਪਟਿਆਲਾ ਕਾਲੀ ਮਾਤਾ ਮੰਦਿਰ ਦਾ ਪ੍ਰਸਾਰਣ ਤੋਂ ਵੰਚਿਤ ਹੋਣਾ ਪੈ ਰਿਹਾ।
ਅਸੀਂ ਸ਼ਿਕਾਇਤ ਕਰੀਏ ਤਾਂ ਕਿਹਨੂੰ ਕਰੀਏ, ਸਾਨੂੰ ਸਮਝ ਨਹੀਂ ਆ ਰਹੀ।
ਹੂੰ ਜੀ
ਇੱਕ ਦਿਨ ਚੱਲਦੀ ਹੈ, ਦੋ ਘੰਟੇ ਖਰਾਬ ਹੁੰਦੀ ਹੈ, ਫਿਰ ਦੋ ਘੰਟੇ ਚੱਲਦੀ ਹੈ, ਫਿਰ ਤਿੰਨ ਦਿਨ ਨਹੀਂ ਆਉਂਦੀ ਲਾਈਟ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿੱਥੇ ਕਿਹਨੂੰ ਅਸੀਂ ਸ਼ਿਕਾਇਤ ਕਰੀਏ, ਸਾਨੂੰ ਖੁਦ ਨੂੰ ਸਮਝ ਨਹੀਂ ਆਉਂਦਾ ਜੀ। ਵੀਰ ਜੀ, ਅਸੀਂ ਤਾਂ ਫਾਸਟਵੇ ਤੋਂ ਬਗੈਰ ਅੱਜ ਤੱਕ ਕੋਈ ਦੇਖਿਆ ਹੀ ਨਹੀਂ ਹੈਗਾ। ਸ਼ੁਰੂ ਤੋਂ ਫਾਸਟਵੇ ਹੀ ਦੇਖਦੇ ਆਏ ਹਾਂ ਤੇ ਫਾਸਟਵੇ ਦੇਖਣੀ ਹੈ।
ਹੂੰ
ਜਿਹੜੇ ਧਾਰਮਿਕ ਚੈਨਲ ਹੈ, ਜਿੱਥੇ ਅਸੀਂ ਗੁਰਦੁਆਰਾ ਮੰਦਿਰ ਦੇਖਦੇ ਹਾਂ, ਸਾਨੂੰ ਕੋਈ ਹੋਰ ਚੈਨਲ ਪਸੰਦ ਹੀ ਨਹੀਂ, ਅਸੀਂ ਦੇਖਣਾ ਹੀ ਉਹ ਚਾਹੁੰਦੇ ਹਾਂ ਜੀ।
ਜੀ ਫਾਸਟਵੇ ਸਾਡੇ ਹੁਣ ਬਜ਼ੁਰਗ ਇੰਨੀ ਦੇਰ ਤੋਂ ਫਾਸਟਵੇ ਨੈੱਟਵਰਕ ਦੇਖਦੇ ਨੇ ਜੀ। ਲੋਕਲ ਚੈਨਲ ਗੁਰਬਾਣੀ ਹੈ, ਹੁਣ ਹੋਰ ਕਿਤੇ ਆਉਂਦੀ ਨਹੀਂ।
ਹੂੰ
ਹੁਣ ਜੇ ਅੱਜ ਡਿਸ਼ ਲਵਾ ਕੇ ਦਿੰਦੇ ਆ ਉਹਨਾਂ ਨੂੰ, ਉਹਨਾਂ ਨੂੰ ਚਲਾਉਣੀ ਨਹੀਂ ਆਉਂਦਾ।
ਹੂੰ
ਇੱਕ ਇੱਕ ਚੈਨਲ ਦਸ ਦਸ ਅੱਗੇ ਬੰਦ ਚੈਨਲ।
ਆ ਬਿਲਕੁਲ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਫਾਸਟਵੇ ਵੱਲੋਂ ਟੁੱਟੇ ਹੋਏ ਜੋੜਾਂ ਨੂੰ ਦੁਬਾਰਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਘਰਾਂ ਵਿੱਚ ਬੰਦ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਕਿਉਂਕਿ ਉਹਨਾਂ ਨੂੰ ਫਾਸਟਵੇ ਦਾ ਸਿਗਨਲ ਨਹੀਂ ਮਿਲ ਰਿਹਾ। ਤੇ ਹੁਣ ਫਾਸਟਵੇ ਕੰਪਨੀ ਦੇ ਮੁਲਾਜ਼ਮ ਜਿਹੜੇ ਨੇ ਉਹ ਜੋੜ ਲਗਾ ਰਹੇ ਨੇ, ਬਾਰ-ਬਾਰ ਜੋੜ ਲਗਾ ਰਹੇ ਨੇ, ਬਾਰ-ਬਾਰ ਜੋੜ ਟੁੱਟ ਰਹੇ ਨੇ, ਨੁਕਸਾਨ ਹੋ ਰਿਹਾ ਕੰਪਨੀ ਦਾ। ਉੱਥੇ ਹੀ ਲੋਕਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ ਕਿਉਂਕਿ ਲੋਕਾਂ ਨੂੰ ਘਰਾਂ ਅੰਦਰ ਫਾਸਟਵੇ ਕੇਬਲ ਦੇਖਣ ਨੂੰ ਨਹੀਂ ਮਿਲ ਰਹੀ। ਧਾਰਮਿਕ ਪ੍ਰੋਗਰਾਮ, ਧਾਰਮਿਕ ਸਮਾਗਮ, ਲਾਈਵ ਗੁਰਬਾਣੀ ਪ੍ਰਸਾਰਣ ਤੋਂ ਲੈ ਕੇ ਪਟਿਆਲਾ ਕਾਲੀ ਮਾਤਾ ਮੰਦਿਰ ਦਾ ਪ੍ਰਸਾਰਣ ਤੋਂ ਵੰਚਿਤ ਹੋਣਾ ਪੈ ਰਿਹਾ। ਹਾਲਾਂਕਿ ਲਗਾਤਾਰ ਲੋਕਾਂ ਨੇ ਇਸ ਲਈ ਚਿੰਤਾ ਵੀ ਜ਼ਾਹਰ ਕੀਤੀ ਹੈ ਤੇ ਸ਼ਿਕਾਇਤਾਂ ਵੀ ਬਾਰ-ਬਾਰ ਕੰਪਨੀ ਨੂੰ ਦਰਜ ਕਰਵਾਈਆਂ ਜਾ ਰਹੀਆਂ ਨੇ ਕਿ ਉਹਨਾਂ ਦੇ ਘਰਾਂ ਅੰਦਰ ਫਾਸਟਵੇ ਦਾ ਨੈਟਵਰਕ ਨਹੀਂ ਆਉਂਦਾ, ਪਰ ਦਿਨ ਰਾਤ ਮਿਹਨਤ ਕਰ ਰਹੇ ਨੇ ਫਾਸਟਵੇ ਕੰਪਨੀ ਦੇ EMPLOYE ਮੁਲਾਜ਼ਮ ਜਿਹੜੇ ਨੇ, ਦਿਨ ਰਾਤ ਮਿਹਨਤ ਕਰਕੇ ਲੋਕਾਂ ਨੂੰ ਉਹਨਾਂ ਦੀ ਸਰਵਿਸ ਦੇਣ ਦੇ ਲਈ ਵਚਨਬੱਧ ਨੇ, ਪਰ ਬਹੁਤ ਸਾਰੀਆਂ ਔਕੜਾਂ ਦਾ ਜਿਹੜਾ ਸਾਹਮਣਾ ਉਹ ਕਿਤੇ ਨਾ ਕਿਤੇ ਕੰਪਨੀ ਨੂੰ ਕਰਨਾ ਪੈ ਰਿਹਾ, ਲੋਕਾਂ ਨੂੰ ਕਰਨਾ ਪੈ ਰਿਹਾ। ਕੰਪਨੀ ਨੂੰ ਆਰਥਿਕ ਤੌਰ ਤੇ ਬਹੁਤ ਸਾਰਾ ਨੁਕਸਾਨ ਵੀ ਝੱਲਣਾ ਪੈ ਰਿਹਾ। ਕੰਪਨੀ ਨੂੰ ਨੁਕਸਾਨ ਹੋ ਰਿਹਾ, ਉੱਥੇ ਹੀ ਆਮ ਲੋਕਾਂ ਦਾ ਨੁਕਸਾਨ ਵੀ ਹੈ ਕਿਉਂਕਿ ਲੋਕਾਂ ਦੇ ਘਰਾਂ ਅੰਦਰ ਫਾਸਟਵੇ ਨੈਟਵਰਕ ਨਹੀਂ ਪਹੁੰਚ ਰਹੀ, ਜਿਸ ਦਾ ਖਮਿਆਜਾ ਭੁਗਤਣਾ ਪੈ ਰਿਹਾ ਲੋਕਾਂ ਨੂੰ। ਬਾਰ-ਬਾਰ ਸ਼ਿਕਾਇਤਾਂ ਕਰ ਰਹੇ ਨੇ।
ਬਿਲਕੁਲ ਜੀ, ਇਸ ਨੂੰ ਲੈ ਕੇ ਆਪਰੇਟਰ ਨਾਲ ਵੀ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਪਰੇਟਰ ਦਾ ਕਹਿਣਾ ਕੀ ਹੈ, ਕਿਉਂਕਿ ਲੋਕ ਲਗਾਤਾਰ ਸ਼ਿਕਾਇਤ ਕਰ ਰਹੇ ਨੇ ਕਿ ਉਹਨਾਂ ਦੇ ਘਰਾਂ ਅੰਦਰ ਫਾਸਟਵੇ ਨੈਟਵਰਕ ਨਹੀਂ ਆ ਰਿਹਾ। ਤੇ ਸਾਡੇ ਨਾਲ ਮੌਜੂਦ ਨੇ ਆਪਰੇਟਰ। ਸਰ, ਕੀ ਲੱਗਦਾ, ਲੋਕ ਸ਼ਿਕਾਇਤ ਕਰ ਰਹੇ ਨੇ ਬਾਰ-ਬਾਰ ਕਿ ਉਹਨਾਂ ਦੇ ਘਰੇ ਫਾਸਟਵੇ ਨੈਟਵਰਕ ਨਹੀਂ ਆਉਂਦਾ?
ਬਾਈ ਜੀ, ਸਾਡਾ ਤਿੰਨ ਦਿਨ ਹੋ ਗਏ ਨੈਟਵਰਕ ਬੰਦ ਹੋਏ ਨੂੰ, ਕੇਬਲ ਬੰਦ ਹੋਏ ਨੂੰ। ਅਸੀਂ ਸ਼ਿਕਾਇਤ ਕਰੀਏ ਤਾਂ ਕਿਹਨੂੰ ਕਰੀਏ, ਸਾਨੂੰ ਸਮਝ ਨਹੀਂ ਆ ਰਹੀ।
ਹੂੰ ਜੀ
ਇੱਕ ਦਿਨ ਚੱਲਦੀ ਹੈ, ਦੋ ਘੰਟੇ ਖਰਾਬ ਹੁੰਦੀ ਹੈ, ਫਿਰ ਦੋ ਘੰਟੇ ਚੱਲਦੀ ਹੈ, ਫਿਰ ਤਿੰਨ ਦਿਨ ਨਹੀਂ ਆਉਂਦੀ ਲਾਈਟ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿੱਥੇ ਕਿਹਨੂੰ ਅਸੀਂ ਸ਼ਿਕਾਇਤ ਕਰੀਏ, ਸਾਨੂੰ ਖੁਦ ਨੂੰ ਸਮਝ ਨਹੀਂ ਆਉਂਦਾ ਜੀ।
ਭਾਜੀ, ਲੋਕ ਲੋਕ ਕੀ ਕਹਿ ਰਹੇ ਨੇ? ਲੱਗਦਾ ਕਿ ਲੋਕ ਫਾਸਟਵੇ ਨੂੰ ਹੀ ਚਾਹੁੰਦੇ ਨੇ ਜਾਂ ਹੋਰ ਵੀ?
ਵੀਰ ਜੀ, ਅਸੀਂ ਤਾਂ ਫਾਸਟਵੇ ਤੋਂ ਬਗੈਰ ਅੱਜ ਤੱਕ ਕੋਈ ਦੇਖਿਆ ਹੀ ਨਹੀਂ ਹੈਗਾ।
ਹੂੰ
ਸ਼ੁਰੂ ਤੋਂ ਫਾਸਟਵੇ ਹੀ ਦੇਖਦੇ ਆਏ ਹਾਂ ਤੇ ਫਾਸਟਵੇ ਦੇਖਣੀ ਹੈ।
ਹੂੰ
ਜਿਹੜੇ ਧਾਰਮਿਕ ਚੈਨਲ ਹੈ, ਜਿੱਥੇ ਅਸੀਂ ਗੁਰਦੁਆਰਾ ਮੰਦਿਰ ਦੇਖਦੇ ਹਾਂ, ਸਾਨੂੰ ਕੋਈ ਹੋਰ ਚੈਨਲ ਪਸੰਦ ਹੀ ਨਹੀਂ, ਅਸੀਂ ਦੇਖਣਾ ਹੀ ਉਹ ਚਾਹੁੰਦੇ ਹਾਂ ਜੀ।
ਨਹੀਂ, ਫਿਰ ਬਾਰ-ਬਾਰ ਲੋਕ ਦਫ਼ਤਰਾਂ ਦੇ ਚੱਕਰ ਤਾਂ ਕੱਟਦੇ ਹੋਣਗੇ ਸ਼ਿਕਾਇਤਾਂ ਲੈ ਕੇ।
ਦਫ਼ਤਰਾਂ ਦੇ ਮੈਂ ਵੀ ਚੱਕਰ ਲਾ ਕੇ ਆਇਆ ਫਾਸਟਵੇ ਦੇ ਆਫਿਸ, ਉੱਥੇ ਉੱਥੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਇੱਕ ਦੋ ਦਿਨਾਂ 'ਚ ਠੀਕ ਹੋ ਜਾਊਗਾ, ਪਰ ਇੱਕ ਦਿਨ ਚੱਲਦੀ ਹੈ, ਦੋ ਦਿਨ ਫਿਰ ਖਰਾਬ ਹੋ ਜਾਂਦੀ ਹੈ ਜੀ।
ਹੂੰ ਨੁਕਸਾਨ ਵੀ ਹੁੰਦਾ ਹੋਏਗਾ।
ਨੁਕਸਾਨ ਹੋ ਰਿਹਾ ਜੀ। ਪਿਛਲੇ ਹਫਤੇ ਤੋਂ ਇੱਕ ਦਿਨ ਕੇਬਲ ਦੇਖੀ ਜੀ ਅਸੀਂ ਪੂਰੇ ਹਫਤੇ ਦੇ ਵਿੱਚ।
ਹੂੰ ਤੇ ਜੇਕਰ ਗੱਲ ਕਰੀਏ ਤਾਂ ਫਿਰ ਔਖਾ ਤਾਂ ਹੈ ਨਾ?
ਵੀਰ ਜੀ, ਮੈਂ ਦੱਸਦਾ ਰਿਹਾ ਜੀ, ਮੈਨੂੰ ਤਾਂ ਚਾਰ ਦਿਨ ਹੋ ਗਏ ਦਰਬਾਰ ਸਾਹਿਬ ਦਾ ਮੱਥਾ ਟੇਕੇ ਹੋਇਆ ਸੀ। ਗੁਰਦੁਆਰਾ ਦੁਖਨਿਵਾਰਨ ਸਾਹਿਬ ਤੋਂ ਡੇਲੀ ਕਥਾ ਆਉਂਦੀ ਹੈ, ਉਹ ਕਥਾ ਸੁਣਨੋਂ ਵਾਂਝੇ ਰਹਿ ਗਏ।
ਬਿਲਕੁਲ, ਇੱਥੇ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਜੀ, ਕਿਵੇਂ ਦੇਖਦੇ ਹੋ, ਫਾਸਟਵੇ ਚਾਹੀਦਾ ਜਾਂ ਹੋਰ ਨੈਟਵਰਕ?
ਭਾਜੀ, ਫਾਸਟਵੇ ਸਾਡੇ ਹੁਣ ਬਜ਼ੁਰਗ ਇੰਨੀ ਦੇਰ ਤੋਂ ਫਾਸਟਵੇ ਨੈੱਟਵਰਕ ਦੇਖਦੇ ਨੇ, ਲੋਕਲ ਚੈਨਲ ਗੁਰਬਾਣੀ ਹੈ, ਹੁਣ ਹੋਰ ਕਿਤੇ ਆਉਂਦੀ ਨਹੀਂ।
ਹੂੰ ਹੂੰ
ਹੁਣ ਜੇ ਅੱਜ ਡਿਸ਼ ਲਵਾ ਕੇ ਦਿੰਦੇ ਆ ਉਹਨਾਂ ਨੂੰ, ਉਹਨਾਂ ਨੂੰ ਚਲਾਉਣੀ ਨਹੀਂ ਆਉਂਦਾ।
ਹੂੰ
ਇੱਕ ਇੱਕ ਚੈਨਲ ਦਸ ਦਸ ਅੱਗੇ ਬੰਦ ਚੈਨਲ।
ਹੂੰ
ਹੁਣ ਤਾਂ ਬਜ਼ੁਰਗਾਂ ਕਰਕੇ ਲਈ ਬੈਠੇ ਨਹੀਂ, ਸਾਡਾ ਤਾਂ ਫੋਨਾਂ ਨਾਲ ਸਰਦਾ ਹੀ ਆ।
ਹੂੰ
ਹੁਣ ਹੋਰ ਕੋਈ ਹੱਲ ਹੀ ਨਹੀਂ। ਹੁਣ ਇਸ ਤੋਂ ਬਾਅਦ ਦੱਸੋ ਕਰੀਏ ਕੀ ਕਰੀਏ ਰੋਜ਼?
ਧਾਰਮਿਕ ਚੈਨਲ ਤੋਂ ਵੀ ਵਾਂਝੇ?
ਬਿਲਕੁਲ ਜੀ ਬਿਲਕੁਲ। ਹੁਣ ਬਜ਼ੁਰਗ, ਅਸੀਂ ਤਾਂ ਬਾਹਰ ਕੰਮ ਧੰਦਿਆਂ ਦੇ, ਘਰੇ ਮਾਂ ਪਿਓ ਬੈਠੇ, ਉਹਨਾਂ ਨੇ ਧਾਰਮਿਕ ਚੈਨਲ ਹੀ ਦੇਖਣਾ, ਉਹ ਵੀ ਨਹੀਂ ਦੇਖ ਪਾ ਰਹੇ ਜੀ।
ਹੂੰ
ਹੁਣ ਇਹਨਾਂ ਦੀ ਵੀ ਮਜਬੂਰੀ ਹੈ, ਕੀ ਕਰੀਏ? ਵਿਚਾਰੇ ਬੁਲਾਉਂਦੇ ਆ ਜੀ, ਦੇਖੋ ਸਾਡਾ ਕੀ ਆ, ਮੌਕੇ ਤੇ ਆ ਕੇ ਦੇਖ ਰਹੇ ਆ।
ਆ ਰਹੇ ਨੇ ਮੁਲਾਜ਼ਮ?
ਬਿਲਕੁਲ ਬਿਲਕੁਲ ਜੀ, ਕੋਈ ਨਹੀਂ ਆ ਰਿਹਾ ਜੀ ਇਹਨਾਂ ਦੇ ਬੁਲਾਇਆ ਵਿਚਾਰੇ।
ਨਹੀਂ, ਮੁਲਾਜ਼ਮ ਆਉਂਦੇ ਨੇ, ਬਾਰ-ਬਾਰ ਜੋੜ ਲਾਉਂਦੇ ਨੇ,
ਹੋਰ ਹੋਰ ਆਹ ਦੇਖੋ ਜੀ, ਹੁਣ ਵੀ ਬੈਠੇ ਨੇ ਤੁਹਾਡੇ ਸਾਹਮਣੇ, ਜੋੜ ਲਾਉਂਦੇ ਨੇ, ਹੁਣ ਲਾ ਕੇ ਜਾਣਗੇ, ਸ਼ਾਮ ਤੱਕ ਫੇਰ ਕੋਈ ਵੱਢ ਜੂਗਾ ਜੀ।
ਔਖਾ ਹੋ ਰਿਹਾ।
ਬਿਲਕੁਲ ਬਿਲਕੁਲ ਔਖਾ ਹੋ ਰਿਹਾ ਜੀ।
ਕੀ ਕਹਿੰਦੇ ਬਜ਼ੁਰਗ, ਕੀ ਕਹਿੰਦੇ?
ਬਜ਼ੁਰਗ ਕੀ ਕਹਿੰਦੇ ਜੀ, ਹੁਣ ਗੁਰਬਾਣੀ ਤੋਂ ਬੈਠੇ ਆ, ਕਥਾ ਦੁਖਨਿਵਾਰਨ ਦੀ ਚੱਲਦੀ ਆ, ਉਹਨਾਂ ਨੇ ਪਿਛਲੇ ਦੋ ਦੋ ਤਿੰਨ ਤਿੰਨ ਸਾਲ ਤੋਂ ਕਦੇ ਨਾਗਾ ਨਹੀਂ ਪਾਇਆ, ਹੁਣ ਬੈਠੇ ਇੱਕ ਹਫ਼ਤੇ ਤੋਂ ਸੁਣੀ ਨਹੀਂ। ਹੁਣ ਬਜ਼ੁਰਗ ਆ ਵਿਚਾਰੇ, ਉਹਨਾਂ ਨੂੰ ਗੁਰਦੁਆਰੇ ਲੈ ਕੇ ਜਾਈਦਾ ਹੈ ਜੀ, ਠੰਡ 'ਚ ਵਿਚਾਰੇ ਕਥਾ ਉੱਥੇ ਸੁਣਦੇ ਨੇ ਜਾ ਕੇ।
ਹੂੰ ਬਿਲਕੁਲ, ਸੁਣਿਆ ਤੁਸੀਂ, ਆਮ ਲੋਕ ਸਨ ਜਿਹੜੇ ਲੋਕ ਦੱਸ ਰਹੇ ਸਨ ਕਿ ਉਹਨਾਂ ਨੂੰ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਜਿਹੜੇ ਪ੍ਰਸਾਰਣ ਜਿਹੜਾ ਹੈਗਾ ਉਹ ਸੁਣਨ ਨੂੰ ਨਹੀਂ, ਦੇਖਣ ਨੂੰ ਨਹੀਂ ਮਿਲਦਾ। ਤੇ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜਾ ਹੁੰਦਾ ਕਿ ਆਖਿਰਕਾਰ ਕਿਉਂ ਕਿਸੇ ਦਾ ਬਿਜ਼ਨਸ ਪ੍ਰਭਾਵਿਤ ਕਰਦੇ ਆ, ਕਿਉਂ ਆਪਣਾ ਬਿਜ਼ਨਸ ਦੁਬਾਰਾ ਸਟਾਰਟ ਨਹੀਂ ਕਰਦੇ, ਕਿਉਂ ਅਜਿਹਾ ਕੀਤਾ ਜਾ ਰਿਹਾ, ਕਿਉਂ ਕਿਸੇ ਕੰਪਨੀ ਦਾ ਨੁਕਸਾਨ ਕੀਤਾ ਜਾ ਰਿਹਾ, ਕਿਉਂ ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ ਵਾਂਝਾ ਕੀਤਾ ਜਾ ਰਿਹਾ। ਇੱਕ ਵੱਡਾ ਸਵਾਲ ਹੈ ਪਟਿਆਲਾ ਦੇ ਇਹਨਾਂ ਮੁਹੱਲਿਆਂ ਦਾ, ਇਹਨਾਂ ਇਲਾਕਿਆਂ ਦਾ ਕਿ ਆਖਿਰਕਾਰ ਕਦੋਂ ਥੰਮਣਗੇ ਇਹ ਸਾਰਾ ਕੁਝ, ਇਹ ਵੇਖਣ ਵਾਲੀ ਗੱਲ ਹੋਏਗੀ। ਫਿਲਹਾਲ ਲੋਕਾਂ ਨੂੰ ਫਾਸਟਵੇ ਨੈਟਵਰਕ ਚਾਹੀਦਾ ਆ, ਜੋ ਉਹਨਾਂ ਨੂੰ ਬੜੀ ਮੁਸ਼ਕਲ ਮਿਲ ਪਾ ਰਿਹਾ।